ਜਿਵੇਂ ਸਰਕਾਰ ਦੀ ਇੱਕ ਜੁੱਧ ਨਸ਼ਾ ਅਰੋਧ ਜਿਹੜੀ ਮਹਿੰਮ ਚੱਲ ਰਹੀ ਹੈ ਉਹਦੇ ਤਹਿਤ ਸਾਨੂੰ ਆਪਣਾ ਮਾਨਯੋਗ ਡੀਆਈਜੀ ਸਰ ਦੇ ਸਰ ਸੁਖਿੰਦਰ ਸਿੰਘ ਸਰ ਸਾਡੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼ਮਨਿੰਦਰ ਸਿੰਘ ਉਹਨਾਂ ਦੀਆਂ ਹਦਾਇਤਾਂ ਦੇ ਸਖਤ ਹਦਾਇਤਾਂ ਤੇ ਜਿਹੜਾ ਸਾਡੀ ਕਾਰਵਾਈ ਜਿਹੜੀ ਚੱਲਦੀ ਸੀ ਨਸ਼ਾ ਅਰੋਧ ਥਾਣਾ ਘ੍ਰਿੰਡਾ ਦੀ ਸਾਨੂੰ ਪੁਲਿਸ ਨੂੰ ਅਤਲਾ ਮਿਲੀ ਕਿ ਕੁਝ ਨਸ਼ਿਆਂ ਦੀ ਜਿਹੜੀ ਖੇਪ ਆ ਉਹ ਇੱਕ ਪੁਲਸ ਹੂਆ ਚੱਕ ਮਕੰਦ ਤੋਂ ਰਾਮਪੁਰਾ ਸਾਈਡ ਨੂੰ ਕੋਈ ਬੰਦਾ ਜਿਹੜਾ ਲੈ ਕੇ ਉਹ ਜਾ ਰਿਹਾ ਉਸ ਦੇ ਬਾਅਦ ਇਮੀਡੀਏਟਲੀ ਸਾਡੀ ਪਾਰਟੀ ਨੇ ਉਥੇ ਨਕਾ ਲਗਾ ਕੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇੱਕ ਹੀਰੋ ਹੰਡਾ ਮੋਟਰਸਾਈਕਲ ਪੀਪੀ 02 ਬੀ ਕਿਉ 2174 ਜਿਸ ਨੂੰ ਇੱਕ ਮੋਨਾ ਨੌਜਵਾਨ ਚ ਆ ਰਿਹਾ ਸੀ ਉਹਨੇ ਇੱਕਦਮ ਪੁਲਿਸ ਪਾਰਟੀ ਨੂੰ ਵੇਖ ਕੇ ਯੱਕਦਮ ਰੋਕ ਲਿਆ ਮੋਟਰਸਾਈਕਲ ਉਰ ਭੱਜਣ ਦੀ ਕੋਸ਼ਿਸ਼ ਕੀਤੀ ਲੇਕਿਨ ਇਸੇ ਹੀ ਦੌਰਾਨ ਉਸ ਦੀ ਕੋਈ ਕੀ ਜਿਹੜੀ ਭਾਰੀ ਵਜ਼ਨ ਦਾ ਚੀਜ਼ ਉਹਦੀ ਅੱਗੋਂ ਰੱਖੀ ਹੋਈ ਸੀ ਜਿਹੜੀ ਉਹਨੇ ਆਪਣੇ ਲੱਤਾਂ ਚੋਂ ਡਿੱਗੀ ਉਸ ਨੂੰ ਚੈੱਕ ਕਰਨ ਤੇ ਕੀਤਾ ਗਿਆ ਜੋ ਪਤਾ ਲੱਗਾ ਕਿ ਇਹ ਹੈਰੋਨ ਹੈ ਔਰ 700 ਗ੍ਰਾਮ ਦੇ ਕਰੀਬ ਉਸ ਕੋ ਜਿਹੜੀ ਉਹ ਹੈਰੋਨ ਨੂੰ ਬ੍ਰਾਮਦ ਕੱਲੀ ਲੇਕਿਨ ਉਹ ਮੋਟਰਸਾਈਕਲ ਭਜਾ ਕੇ ਲੈ ਗਿਆ ਪਰ ਲੇਕਿਨ ਸਾਡੀ ਪਾਰਟੀ ਨੂੰ ਪਛਾਣ ਲਿਆ ਵਿਜੇ ਸਾਨੂੰ ਬਲਵਿੰਦਰ ਸਿੰਘ ਵਾਸੀ ਬਾਸਰ ਕੇ ਪਹਿਣੀ ਉਹਨੂੰ ਇਹ ਨਾਮਿਨੇਟ ਕਰ ਲਿਆ ਜਲਦੀ ਉਹਦੇ ਨਾਲ ਟੀਮਾਂ ਭੇਜਿਆ ਨੇ ਗ੍ਰਿਫਤਾਰ ਕਰ ਲੈਣਾ ਇਸੇ ਰਣੀ ਦੇ ਤਹਿਤ ਸਾਨੂੰ ਇੱਕ ਹੋਰ ਇਨਫੋਰਮੇਸ਼ਨ ਸੀ ਸਾਡੀ ਟੀਮ ਜਿਹੜੀ ਆ ਰਾਜਪੂਤਾਂ ਪਣੀ ਨਾਜਬੂਤਾਂ ਤੋਂ ਡਰੇਨ ਨਾਲ ਨੂੰ ਜਿਹੜੀ ਸਾਈਡ ਨੂੰ ਜਾ ਰਹੇ ਸੀ ਕਿ ਤੇ ਇੱਕ ਪੈਕੇਟ ਉੱਥੇ ਵੀ ਸਾਨੂੰ ਇੱਕ ਹੈਰੋਨ ਦਾ ਮਿਲਿਆ ਜੋ ਵਜ਼ਨ ਕਰਨ ਤੇ ਕਰੀਬ 500 ਗ੍ਰਾਮ ਦਾ ਆਇਆ ਉਸ ਦੇ ਬਾਰੇ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹ ਪੈਕੇਟ ਕਿਦਾ ਹੈ ਇਸੇ ਤਰ੍ਹਾਂ ਤੁਸੀਂ ਦੋ ਮਕਦਮੇ ਜਿਹੜੇ ਇਹੀ 196 ਤੇ 197 ਅੰਦਰ ਐਨਡੀਪੀਐਸ ਸੈਕਸ਼ਨ ਦੇ ਜਿਹੜਾ ਵਾ ਥਾਣਾ ਘਰੇਂਦਾ ਵੇਹੇ ਦਰਜ ਕੀਤਾ ਲਿਸਟ ਆਫ ਥੀਸ ਜਿਹੜੀ ਉਹ ਜਾਈ